ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Babbu Ghuman ਟਰੱਕ ਡਰਾਈਵਰ। ਅੱਜ ਆਪਾਂ ਨੇ ਗੱਲ ਕਰਨੀ ਹੈ ਜੀ ਮਾਨਾਂ ਦੇ ਮਾਨ ਬਾਈ ਬੱਬੂ ਮਾਨ ਦੇ ਬਾਰੇ। ਯਾਰ, ਬਾਈ ਬੱਬੂ ਮਾਨ ਵਰਗਾ ਸਿੰਗਰ ਦੁਨੀਆ ਤੇ ਕਦੇ ਕਦੇ ਹੀ ਆਉਂਦੇ ਹੁੰਦੇ ਨੇ। ਇਹੋ ਜਿਹੇ ਸਿੰਗਰ ਜਿਹੜੇ ਕਈ ਲੋਕ ਕਹਿੰਦੇ ਨੇ ਜੀ ਉਹਨਾਂ ਦਾ ਦੌਰ ਤਾਂ ਲੰਘ ਗਿਆ, ਉਹਨਾਂ ਨੇ ਦੌਰ ਚਲਾਇਆ, ਠੀਕ ਹੈ। ਉਹ ਦੌਰ ਚਲਾਉਣੇ ਵਾਲੇ ਨੇ, ਦੌਰ ਲੰਘਣੇ ਵਾਲੇ ਨਹੀਂ ਹੈਗੇ। ਕਈ ਬੰਦੇ ਕਹਿ ਦਿੰਦੇ ਨੇ ਵੀ ਉਹ ਤਾਂ ਜੀ ਪੁਰਾਣੇ ਜ਼ਮਾਨੇ ਸੀਗੇ ਜੀ, ਉਹ ਸਮਾਂ ਕਿੱਥੇ ਹੈ ਜੀ, ਉਹਨਾਂ ਦਾ ਸਮਾਂ ਨਹੀਂ ਰਿਹਾ। ਯਾਰ, ਇਸ ਉਹਨਾਂ ਦੇ ਹਿਸਾਬ ਸਮਾਂ ਹੀ ਉਹਨਾਂ ਦੇ ਹਿਸਾਬ ਨਾਲ ਚੱਲਦਾ। ਜਿਹੜੇ ਇਹੋ ਜਿਹੇ ਕੋਹੇਨੂਰ ਬੰਦੇ ਹੁੰਦੇ ਨੇ ਨਾ, ਸਮਾਂ ਹੀ ਉਹਨਾਂ ਦੇ ਹਿਸਾਬ ਨਾਲ ਚੱਲਦਾ, ਟਾਈਮ ਹੀ ਉਹਨਾਂ ਦੇ ਹਿਸਾਬ ਨਾਲ ਚੱਲਣ ਲੱਗ ਜਾਂਦਾ। ਬੱਬੂ ਮਾਨ ਬਾਈ ਦੀ ਇੰਨੀ ਵਧੀਆ ਸੋਚ ਹੈ ਨਾ ਉਸ ਇਨਸਾਨ ਦੀ, ਕਿਉਂਕਿ ਮੇਰੀ ਉਮਰ 15 ਸਾਲ ਦੀ ਸੀਗੀ ਜਦੋਂ ਮੈਂ ਪਹਿਲੀ ਵਾਰੀ ਗਾਣਾ ਸੁਣਿਆ ਪਿੰਡ ਪਹਿਰਾ ਲੱਗਦਾ। ਅੱਜ ਮੇਰੀ ਉਮਰ 40 41 ਸਾਲ ਦੀ ਹੋ ਗਈ। ਤਾਂ ਉਹ ਬੰਦੇ ਦੀ ਯਾਰ ਕਲਮ ਦੇ ਵਿੱਚ ਇੰਨਾ ਦਮ ਹੈ ਵੀ ਉਹਦੀ ਕਲਮ ਵਰਗੀ ਦੁਬਾਰਾ ਕਲਮ ਨਹੀਂ ਦੁਨੀਆ ਤੇ ਹੋ ਸਕਦੀ। ਉਹਨੇ ਉਹ ਕੰਮ ਕਰਕੇ ਦਿਖਾਤੇ, ਨਾ ਮੁਮਕਿਨ ਨੂੰ ਮੁਮਕਿਨ ਕੰਮ ਕਰਕੇ ਦਿਖਾਤੇ ਉਹਨੇ। ਕਿਉਂਕਿ ਮੇਰੇ ਯਾਦ ਹੈ, ਸ਼ਾਇਦ ਹਵਾਏਂ ਫਿਲਮ ਸੰਨ 2000 ਦੇ ਵਿੱਚ ਆਈ ਹੈ ਜਾਂ 2001 ਚ ਆਈ ਹੈ, ਜਦੋਂ ਕਿ 84 ਵਾਲੀ ਕਾਂਡ ਬਾਰੇ ਕੋਈ ਗੱਲ ਕਰਨ ਨੂੰ ਤਿਆਰ ਨਹੀਂ ਸੀ ਪੰਜਾਬ ਦੇ ਵਿੱਚ, ਕਿਉਂਕਿ 95 ਚ ਜਾਣੀ ਵੀ ਖਾੜਕੂਵਾਦ ਖਤਮ ਹੋਇਆ, ਤਾਂ ਸਿਰਫ 5 ਸਾਲ ਬਾਅਦ, ਸਿਰਫ 5 ਸਾਲ ਬਾਅਦ ਬਾਈ ਬੱਬੂ ਨੇ ਫਿਲਮ ਬਣਾਤੀ ਸੀ, ਅੰਤੋਜ ਮਾਨ ਤੇ ਬਾਈ ਬੱਬੂ ਮਾਨ ਨੇ, ਹਵਾਏਂ। ਮੇਰੇ ਯਾਦ ਆਉਂਦਾ 15 ਰੁਪਏ ਟਿਕਟ ਲੱਗਦੀ ਹੁੰਦੀ ਸੀਗੀ ਸਿਨੇਮੇ ਦੀ। ਤਾਂ ਸਿਨੇਮੇ 'ਚ ਚਲ ਲੱਗੀ ਨਹੀਂ ਸੀ ਫਿਲਮ। ਫਿਲਮ ਤਾਂ ਮਤਲਬ ਵੀ ਸੀਡੀਆਂ ਲੱਗਦੀਆਂ ਸੀਗੀਆਂ, ਸੀਡੀਆਂ ਮਿਲਦੀਆਂ ਸੀਗੀਆਂ, ਸੀਡੀਆਂ 'ਤੇ ਮਤਲਬ ਵੀ ਮੈਂ ਵੀ ਸੀਡੀ ਦੇਖੀ ਸੀਗੀ ਹਵਾਏਂ ਫਿਲਮ ਦੀ। ਤਾਂ ਉਹ ਬੰਦੇ ਨੇ ਯਾਨੀ ਉਸ ਟਾਈਮ ਬਣਾਈ ਜਦੋਂ ਬੈਨ ਹੁੰਦੀ ਸੀਗੀ ਉਹ ਫਿਲਮ, ਬੜੀ ਜਗ੍ਹਾ ਬੈਨ ਹੋਈ। ਪਰ ਉਹ ਬੰਦੇ ਦੀ ਯਾਰ ਜਿੰਨੀ ਮੰਨ ਲਓ ਵੀ ਸੋਚ ਉਹਦੀ ਉੱਚੀ ਹੈ ਨਾ, ਬਾਜ ਨਾਲ ਵੀ ਉੱਚੀ ਉਹਦੀ ਬੰਦੇ ਦੀ ਸੋਚ ਹੈ, ਠੀਕ ਹੈ। ਇੰਨੇ ਮੰਨ ਲਓ ਵੀ ਜਿੰਨੇ ਜਿਵੇਂ ਗਾਣਾ ਬਾਈ ਦਾ ਆਪਣਾ, ਉਹਦਾ ਗਾਣਾ ਹੈਗਾ ਸੁਰੰਗਾਂ ਪੱਟ ਕੇ ਲੰਘ ਗਏ ਅਗਲੇ, ਕਾਹਨੂੰ ਡੱਕਦੀਆਂ ਜੇਲ੍ਹਾਂ, ਉਹ ਦੇਖ ਲਓ ਕਿੰਨਾ ਵਧੀਆ ਗਾਣਾ ਹੈ, ਠੀਕ ਹੈ। ਇੱਕ ਬਾਈ ਦਾ ਗਾਣਾ ਹੈਗਾ ਉਹਦੇ ਗਾਂਧੀ ਦੇ ਉੱਤੇ ਹੈ, ਸਾਰੀ ਆਜ਼ਾਦੀ ਗਾਂਧੀ ਤਾਂ ਨਹੀਂ ਲੈ ਗਿਆ। ਯਾਰ ਕਈ ਬੰਦੇ ਨਾ ਇੱਕ ਪੱਖ ਨੂੰ ਦੇਖਦੇ ਨੇ, ਇੱਕ ਅੱਧਾ ਮੰਨ ਲਾ ਵੀ ਕੋਈ ਬੋਲ ਕੋਈ ਉੱਦਾਂ ਦਾ ਦੇਖ ਲਿਆ, ਠੀਕ ਹੈ, ਕੋਈ ਬੋਲ ਉੱਦਾਂ ਸੁਣ ਲਿਆ, ਬਸ ਉਸੇ ਤੇ ਹੀ ਬੋਲੀ ਜਾਣਾ ਜੀ, ਬੱਬੂ ਮਾਨ ਤਾਂ ਐਂ ਗਾਉਂਦਾ ਜੀ, ਬੱਬੂ ਮਾਨ ਐਂ ਗਾਉਂਦਾ। ਯਾਰ ਬੱਬੂ ਮਾਨ ਜੋ ਗਾਉਂਦਾ ਨਾ, ਉਹ ਹਰੇਕ ਨੂੰ ਸਮਝ ਨਹੀਂ ਆਉਂਦੀ ਹੈਗੀ। ਬੱਬੂ ਮਾਨ ਦੇ ਜਿਹੜੇ ਗਾਣੇ ਨੇ ਨਾ, ਉਹ ਦੇਸੀ ਦਵਾਈ ਜਿਵੇਂ ਹਕੀਮ ਦਿੰਦਾ ਨਾ ਵੀ ਅੱਜ ਦੇਗਾ ਤਾਂ ਹਫ਼ਤੇ ਬਾਅਦ ਉਹ ਆਰਾਮ ਸ਼ੁਰੂ ਕਰਦੀ ਹੈ, ਪਰ ਉਹ ਹਫ਼ਤੇ ਬਾਅਦ ਸ਼ੁਰੂ ਹੁੰਦਾ ਇਲਾਜ ਹੋਣਾ, ਪਰ ਉਹ ਇਲਾਜ ਜੜ੍ਹ ਤੋਂ ਹੁੰਦਾ ਉਹ, ਠੀਕ ਹੈ। ਉਹ ਦਵਾਈ ਫਿਰ ਨੁਕਸ ਨੂੰ ਛੱਡਦੀ ਨਹੀਂ ਹੈਗੀ। ਇੱਕ ਆਪਾਂ ਆਮ ਦਵਾਈ ਲੈਂਦੇ ਹਾਂ ਮੈਡੀਕਲ ਸਟੋਰ ਤੋਂ, ਉਹ ਜਦੋਂ ਖਾਂਦੇ ਹਾਂ ਉਦੋਂ ਹੀ ਮੰਨ ਲਓ ਸ਼ੁਰੂ ਕਰ ਦਿੰਦੀ ਹੈ ਫਰਕ ਪਾਉਣਾ, ਪਰ ਉਹ ਕੁਛ ਟਾਈਮ ਵਾਸਤੇ ਹੁੰਦੀ ਹੈ ਆਰਜੀ ਤੌਰ 'ਤੇ। ਅਤੇ ਇੱਕ ਦਵਾਈ ਹੁੰਦੀ ਜਿਹੜੀ ਜੜ੍ਹੋਂ ਰੋਗ ਨੂੰ ਪੱਟਦੀ ਹੈ। ਬੱਬੂ ਮਾਨ ਬਾਈ ਜੜ੍ਹ ਤੋਂ ਰੋਗ ਪੱਟਣ ਵਾਲਾ ਡਾਕਟਰ ਹੈ, ਠੀਕ ਹੈ। ਉਹ ਬੰਦਾ ਯਾਰ ਹੀਰਾ ਹੀਰਾ, ਉਹਦੇ ਨਾਲ ਕਿਸੇ ਦਾ ਕੰਪੈਰੀਜ਼ਨ ਨਹੀਂ ਕੀਤਾ ਜਾ ਸਕਦਾ। ਕਈ ਬੰਦੇ ਕਹਿੰਦੇ ਨੇ ਉਹ ਫਲਾਣਾ ਸਿੰਗਰ ਹੀ ਦੂਜਾ ਤੀਜਾ, ਨਹੀਂ ਯਾਰ, ਜਿਹੜੇ ਬੱਬੂ ਮਾਨ ਨੂੰ ਸਮਝ, ਮੈਂ ਇੱਕ ਗੱਲ ਦੱਸਾਂ, ਚਲੋ ਠੀਕ ਹੈ ਨੌਜਵਾਨੀ ਸੁਣਦੀ ਹੈ, ਬਹੁਤ ਚੰਗੀ ਗੱਲ, ਸੁਣਨਾ ਚਾਹੀਦਾ, ਵਧੀਆ ਸੋਚ ਰੱਖਦਾ ਬਾਈ, ਉਹਨੂੰ ਸੁਣੋ। ਪਰ ਮੈਂ ਇੱਕ ਗੱਲ ਕਹਿੰਦਾ, ਜਿਹਦੀ ਉਮਰ 40 ਸਾਲ ਦੀ, 35, 36, 40 ਸਾਲ ਦੀ ਉਮਰ ਦੇ ਬੰਦੇ ਨੇ, ਮੇਰੀ ਉਮਰ ਦੇ, ਉਹ ਬੰਦੇ ਉਹ ਗੱਲ ਨੂੰ ਛੇਤੀ ਪਕੜ ਲੈਂਦੇ ਨੇ। ਜਿਵੇਂ ਹੁਣ ਮੰਨ ਲਓ ਵੀ ਗਾਣਾ ਸੁਰੰਗਾਂ ਪੱਟ ਕੇ ਲੰਘ ਗਏ ਅਗਲੇ, ਕਾਹਨੂੰ ਡੱਕਦੇ ਆ ਜੇਲ੍ਹਾਂ, ਠੀਕ ਹੈ। ਜਿਨ੍ਹਾਂ ਨੇ ਮੰਨ ਲਓ ਵੀ ਉਹ ਸਮਾਂ ਆਪਣੀ ਜ਼ਿੰਦਗੀ ਦੇ ਵਿੱਚ ਅਖਬਾਰਾਂ 'ਚ ਪੜ੍ਹਿਆ, ਠੀਕ ਹੈ ਜੀ, ਟੈਲੀਵਿਜ਼ਨਾਂ 'ਤੇ ਖਬਰਾਂ ਸੁਣੀਆਂ ਵੀ ਕੌਣ ਸੁਰੰਗਾਂ ਪੱਟ ਕੇ ਲੰਘ ਗਏ ਸੀਗੇ, ਠੀਕ ਹੈ। ਹੁਣ ਅੱਜ ਕੱਲ੍ਹ ਦੇ ਜਿਹੜੇ ਬੱਚੇ ਸਨ 2000 'ਚ ਪੈਦਾ ਹੋਏ ਨੇ, ਉਹਨਾਂ ਨੂੰ ਨਹੀਂ ਪਤਾ ਹੈਗਾ ਇਹ ਗੱਲਾਂ ਬਾਰੇ। ਤਾਂ ਯਾਰ ਬਾਈ ਬੱਬੂ ਮਾਨ ਤਾਂ ਫਿਰ ਬੱਬੂ ਮਾਨ ਹੀ ਹੈ ਜ਼ਰੂਰ ਯਾਰ। ਬਾਈ ਨੂੰ ਮੈਂ ਤਾਂ ਇੰਨਾ ਕੁ ਉਹਦਾ ਫੈਨ ਆ ਵੀ ਮੇਰਾ ਜੀਅ ਕਰਦਾ ਕਿਤੇ ਬਾਈ ਮਿਲੇ ਤਾਂ ਯਾਰ ਉਹਨੂੰ ਉਹਦੇ ਪੈਰੀਂ ਹੱਥ ਲਾਵਾਂ ਯਾਰ ਇੱਕ ਵਾਰੀ ਯਾਰ। ਇੱਕ ਵਾਰੀ ਮਿਲਿਆ ਸੀਗਾ ਕਿਤੇ ਜ਼ਿੰਦਗੀ 'ਚ, ਪਰ ਉਦੋਂ ਮੋਬਾਈਲਾਂ ਦਾ ਸਮਾਂ ਨਹੀਂ ਸੀ, ਅੱਜ ਵਰਗਾ ਨਹੀਂ ਸੀਗਾ। ਮੇਰਾ ਯਾਰ ਯਾਦ ਕਰਕੇ ਕਈ ਵਾਰੀ ਸੱਚੀ ਕਹਿੰਦਾ ਵੀ ਮੇਰਾ ਮਨ ਭਰਿਆ ਹੁੰਦਾ ਯਾਰ, ਵੀ ਯਾਰ ਜ਼ਰੂਰ ਮੈਨੂੰ ਇੱਕ ਵਾਰੀ ਬਾਈ ਦੇ ਕਿਤੇ ਦਰਸ਼ਨ ਹੋ ਜਾਣ। ਧੰਨਵਾਦ ਜੀ, ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ ਜੀ।